ਜੇ ਤੁਸੀਂ ਗੁਲਾਮ ਹੋ ਤਾਂਹੀਆਂ ਦਰਬਾਰ ਸਾਹਿਬ ਢਾਇਆ ਗਿਆ, ਜੇ ਤੁਸੀਂ ਗੁਲਾਮ ਹੋ ਤਾਂਹੀਆਂ ਗਲਾਂ 'ਚ ਟਾਇਰ ਪਾਏ ਗਏ ਨੇ। ਓ ਇੰਡੀਅਨ ਸਟੇਟ, ਤੂੰ ਸੋਚ ਕੇ ਵੇਖ, ਤੂੰ ਕਹਿਣੀ ਹੈ ਗੁਲਾਮ, ਅਸੀਂ ਭਾਵੇਂ ਗੁਲਾਮ ਵੀ ਹੈ, ਤਾਂਹੀਆਂ ਜਿਹਨੇ ਦਰਬਾਰ ਸਾਹਿਬ ਢਾਇਆ ਜਨਰਲ ਵੈਦਿਆ ਟੇਢਾ ਕਰਕੇ ਰੱਖ ਦਿੱਤਾ ਹੈ। ਇੰਡੀਅਨ ਸਟੇਟ, ਤੂੰ ਯਾਦ ਰੱਖ, ਇਹ ਜਿਹੜੇ ਕੌਮ ਆ ਨਾ ਪੰਜਾਬੀ, ਫੈਸਲੇ ਬਦਲ ਦਿੰਦੇ ਆ। ਇੱਕ ਇੱਕ ਗੱਡੀ ਲੈ ਕੇ ਗੱਲ ਨੂੰ ਅੱਗੇ ਤੋਰੋ, ਇੱਕ ਇੱਕ ਗੱਡੀ ਨਿਹੰਗ ਸਿੰਘ ਜਥੇ ਪੰਜ ਬੰਦੇ ਲੈ ਕੇ ਜਾਣ। ਅੱਜ ਘੱਟੋ ਘੱਟ 200 ਜਥੇਬੰਦੀ ਆਈ ਹੈ ਤੇ ਫਿਰ ਭਾਈ ਦਿੱਲੀ ਨੂੰ ਆਪਾਂ ਕੂਚ ਕਰੀਏ। ਅੱਜ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਉਹਨਾਂ ਦੀ ਛਤਰ ਛਾਇਆ ਹੇਠ quamiinsaafmorcha ਜੋ ਸਰਬੱਤ ਖਾਲਸਾ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ, ਕਰਾਉਣ ਵਾਲਿਆਂ ਨੂੰ, ਉਹਨਾਂ ਦੇ ਹੱਕ ਵਿੱਚ ਖੜਾ ਹੋਣ ਵਾਲਿਆਂ ਨੂੰ ਸਬਕ ਸਿਖਾਉਣ ਲਈ 10 ਲੱਖ ਸੰਗਤਾਂ ਨੇ ਆਪਣੀ ਕੌਮ ਦਾ ਜਥੇਦਾਰ ਚੁਣਿਆ। ਅੱਜ ਉਸ ਮੋਰਚੇ ਦੇ ਵਿੱਚ ਸਾਡੀ ਕੌਮ ਦੇ ਯੋਧੇ ਤੇ ਜਰਨੈਲ ਬਾਬਾ ਰਾਜਾ ਰਾਜ ਸਿੰਘ ਜੀ, ਮੁਖੀ ਅਰਬਾਂ ਖਰਬਾਂ ਤਰਨਾ ਦਲ, ਬਾਬਾ ਕੁਲਵਿੰਦਰ ਸਿੰਘ ਜੀ, ਮੁਖੀ 96 ਕਰੋੜੀ, ਜੋ ਯੋਧੇ ਤੇ ਜਰਨੈਲ ਨੇ ਲਗਾਤਾਰ 2 ਸਾਲ ਤੇ ਅੱਜ 18 ਦਿਨਾਂ ਤੋਂ ਇੱਥੇ ਲਗਾਤਾਰ ਡਟੇ ਰਹੇ ਨੇ। ਕਿਸਾਨੀ ਸੰਘਰਸ਼ 'ਚ ਵੀ ਇਹ ਯੋਧੇ ਡਟੇ ਰਹੇ ਨੇ। ਬਾਪੂ ਗੁਰਚਰਨ ਸਿੰਘ ਜੀ, ਸਾਰੀ ਤਾਲਮੇਲ ਕਮੇਟੀ ਦੇ ਦਰਜਾ ਬਦਰਜਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀਆਂ ਕੌਮਾਂ ਇੱਕ ਦਿਨ ਆਪਣੇ ਲੀਡਰਾਂ ਦੀ ਨਲਾਇਕੀ ਦੇ ਕਾਰਨ ਭਾਵੇਂ ਗੁਲਾਮ ਵੀ ਹੋ ਜਾਣ ਤੇ ਫੇਰ ਵੀ ਉਹਨਾਂ ਕੌਮਾਂ ਦੇ ਯੋਧੇ ਤੇ ਜਰਨੈਲ ਆਪਣੇ ਸ਼ਹੀਦਾਂ ਨੂੰ, ਆਪਣੇ ਯੋਧਿਆਂ ਤੇ ਜਰਨੈਲਾਂ ਤੇ ਵੱਡ ਵਡੇਰਿਆਂ ਨੂੰ ਤੇ ਆਪਣੇ ਬੰਦੀ ਸਿੰਘਾਂ ਨੂੰ, ਉਹਨਾਂ ਨੂੰ ਯਾਦ ਕਰਦੀਆਂ ਰਹਿਣ, ਉਹ ਫੇਰ ਵੀ ਇੱਕ ਦਿਨ ਗੁਲਾਮੀ ਚੋਂ ਨਿਕਲ ਜਾਇਆ ਕਰਦੀਆਂ। ਅਸਲ ਦੇ ਵਿੱਚ ਰੌਲਾ ਕੀ ਹੈ? ਰੌਲਾ ਮੈਂ ਤਾਂ ਇੱਕੋ ਗੱਲ ਦੱਸਦਾ, ਤੁਸੀਂ ਸਾਰੇ ਗੁਲਾਮ ਹੋ। ਇਸ ਕਰਕੇ ਗੁਲਾਮ ਹੋ ਤਾਈਏ 2500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜਿਆ ਗਿਆ। ਜੇ ਤੁਸੀਂ ਗੁਲਾਮ ਹੋ ਤਾਈਏ ਦਰਬਾਰ ਸਾਹਿਬ ਢਾਇਆ ਗਿਆ। ਜੇ ਤੁਸੀਂ ਗੁਲਾਮ ਹੋ ਤਾਈਏ ਗਲਾਂ 'ਚ ਟਾਇਰ ਪਾਏ ਗਏ ਨੇ। ਜੋ ਤੁਸੀਂ ਗੁਲਾਮ ਹੋ ਤਾਈਏ ਰਵਿਦਾਸ ਮਹਾਰਾਜ ਦਾ ਘਰ ਦਿੱਲੀ 'ਚ ਢਾਹ ਦਿੱਤਾ ਗਿਆ। ਜੇ ਤੁਸੀਂ ਗੁਲਾਮ ਹੋ ਤਾਈਏ bandisingh ਜੇਲ੍ਹਾਂ ਦੇ ਵਿੱਚ ਬੈਠੇ ਨੇ।
ਜੇ ਤੁਸੀਂ ਗੁਲਾਮ ਹੋ, ਤਾਂਹੀਓਂ ਡੱਲੇਵਾਲ ਉੱਥੇ ਯੋਧਾ ਤੇ ਜਰਨੈਲ ਭੁੱਖ ਹੜਤਾਲ ਤੇ ਬੈਠਾ ਹੈ। ਜੇ ਤੁਸੀਂ ਗੁਲਾਮ ਹੋ, ਤਾਂਹੀਓਂ 750 ਕਿਸਾਨਾਂ ਦੀਆਂ ਜਾਨਾਂ ਲੈ ਰਹੀਆਂ। ਜੇ ਤੁਸੀਂ ਗੁਲਾਮ ਹੋ, ਤਾਂਹੀਓਂ ਦੀਪ ਸਿੱਧੂ ਨੂੰ ਇਹਨਾਂ ਨੇ ਤਰੀਕੇ ਦੇ ਨਾਲ ਸਾਡੇ ਨੂੰ ਸ਼ਹੀਦ ਕਰ ਦਿੱਤਾ ਹੈ। ਜੇ ਤੁਸੀਂ ਗੁਲਾਮ ਹੋ, ਤਾਂਹੀਓਂ ਚੰਡੀਗੜ੍ਹ ਖੋਹ ਲਿਆ। ਜੇ ਤੁਸੀਂ ਗੁਲਾਮ ਹੋ, ਤਾਂਹੀਓਂ ਰਾਜਧਾਨੀ ਖੋਹ ਲਈ ਹੈ। ਜੇ ਤੁਸੀਂ ਗੁਲਾਮ ਹੋ, ਤਾਂਹੀਓਂ ਹੈੱਡਵਰਕਸ ਖੋਹ ਲਿਆ। ਜੇ ਤੁਸੀਂ ਗੁਲਾਮ ਹੋ, ਤਾਂਹੀਓਂ ਸੜਕਾਂ ਤੇ ਐ। ਆਪਾਂ ਗੁਲਾਮ ਤਾਂ ਇੰਨੇ ਹੀ ਐ, ਆ ਨਾਲ ਚੰਡੀਗੜ੍ਹ ਜਾ ਕੇ ਤਾਂ ਵਿਖਾਈਏ, ਆਪਾਂ ਧੱਕੇ ਨਾਲ ਉੱਧਰ ਚਲੇ ਗਏ ਆ। ਤੁਸੀਂ ਗੁਲਾਮ ਬੰਦੇ ਹੋ, ਗੁਲਾਮਾਂ ਬੰਦਿਆਂ ਦੀ ਐਸੀ ਜ਼ਿੰਦਗੀ ਹੋਇਆ ਕਰਦੀ ਆ। ਪਰ ਡਰਿਆ ਜੇ ਨਾ ਇੰਡੀਅਨ ਸਟੇਟ, ਭਾਵੇਂ ਅਸੀਂ ਗੁਲਾਮ ਵੀ ਆ ਨਾ, ਤਾਂ ਵੀ ਯੋਧੇ ਤੇ ਜਰਨੈਲ ਐ। ਤੂੰ ਗੁਲਾਮ ਸੀ ਅਸੀਂ, ਤੁਸੀਂ ਸਾਡਾ ਦਰਬਾਰ ਸਾਹਿਬ ਢਾਹ ਲਿਆ, ਤੇ ਜਦੋਂ ਤੂੰ ਇਨਸਾਫ ਨਾ ਨਾ ਦਿੱਤਾ, ਸਾਡੀ ਕੌਮ ਨੇ ਇੰਦਰਾ ਗਾਂਧੀ ਨੂੰ ਸਬਕ ਸਿਖਾ ਦਿੱਤਾ। ਜੇ ਤੁਸੀਂ ਗੁਲਾਮ ਸੀ, ਓ ਇੰਡੀਅਨ ਸਟੇਟ, ਤੂੰ ਸੋਚ ਕੇ ਵੇਖ, ਤੂੰ ਸੋਚ ਕੇ ਵੇਖ, ਤੂੰ ਕਹਿਣੀ ਹੈ ਗੁਲਾਮ, ਅਸੀਂ ਭਾਵੇਂ ਗੁਲਾਮ ਵੀ ਹੈ, ਤਾਂਹੀਓਂ ਜਿਹਨੇ ਦਰਬਾਰ ਸਾਹਿਬ ਢਾਇਆ, ਜਨਰਲ ਵੈਦਿਆ ਟੇਢਾ ਕਰਕੇ ਰੱਖ ਦਿੱਤਾ ਹੈ, ਲਲਿਤ ਮਾਕਨ ਟੇਢਾ ਕਰਕੇ ਰੱਖ ਦਿੱਤਾ ਹੈ। ਅੱਜ ਆਪਾਂ ਕਹਿੰਦੇ ਤਿੰਨ ਸਾਡੇ ਯੋਧਿਆਂ ਨੂੰ ਸ਼ਹੀਦ ਕਰ ਦਿੱਤਾ। ਕਿੱਥੇ ਜਾ ਕੇ? ਮਾ ਯੂਪੀ ਚ। ਉਹ ਭਾਈ ਉੱਥੇ ਤਾਂ ਕਰ ਦਿੱਤਾ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ, ਦੋ ਸਿੰਘਾਂ ਕ੍ਰਿਸ਼ਨ ਭਗਵਾਨ ਨੂੰ ਵੀ ਗੋਲੀਆਂ ਮਾਰ ਦਿੱਤੀਆਂ ਉਹਨਾਂ ਨੇ, ਤੁਹਾਡੀ ਸਟੇਟ 'ਚ ਗੋਲੀਆਂ ਮਾਰ ਦਿੱਤੀਆਂ। ਇਹ ਗੁਲਾਮੀ ਚੋਂ ਨਿਕਲਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਏ ਆ। ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੇ ਨਾਲ ਹੈਗਾ ਗੁਰੂ ਗ੍ਰੰਥ ਸਾਹਿਬ, ਘਬਰਾਇਆ ਜੇ ਨਾ। ਇੰਡੀਅਨ ਸਟੇਟ, ਤੂੰ ਯਾਦ ਰੱਖ, ਇਹ ਜਿਹੜੇ ਕੌਮ ਆ ਨਾ ਪੰਜਾਬੀ, ਫੈਸਲੇ ਬਦਲ ਦਿੰਦੇ ਆ। ਲੋਅਰ ਕੋਰਟ ਨੇ ਰਾਜੋਆਣਾ ਸਾਹਿਬ ਨੂੰ ਫਾਂਸੀ ਸੁਣਾਤੀ, ਦਵਿੰਦਰ ਭਰਪਾਲ ਨੂੰ ਫਾਂਸੀ ਸੁਣਾ ਦਿੱਤੀ, ਲੋਅਰ ਸੈਸ਼ਨ ਕੋਰਟ ਨੇ ਫਾਂਸੀ ਸੁਣਾ ਦਿੱਤੀ, ਹਾਈ ਕੋਰਟ ਨੇ ਫਾਂਸੀ ਸੁਣਾ ਦਿੱਤੀ, ਸੁਪਰੀਮ ਕੋਰਟ ਨੇ ਫਾਂਸੀ ਸੁਣਾ ਦਿੱਤੀ, ਪ੍ਰੈਜ਼ੀਡੈਂਟ ਨੇ ਫਾਂਸੀ ਸੁਣਾ ਦਿੱਤੀ, ਰਿਵਿਊ ਪਟੀਸ਼ਨ 'ਚ ਫਾਂਸੀ ਸੁਣਾ ਦਿੱਤੀ, ਤੇ ਅਗਲੇ ਦਿਨ ਕਹਿੰਦੇ ਜਾਖੜ ਸਾਹਿਬ ਤਿਆਰ ਹੈ ਤੇ ਫਾਂਸੀ ਲੱਗੂਗੀ। ਸਾਡੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਕਹਿ ਦਿੱਤਾ ਕਿ ਭਾਈ ਮੈਂ ਤੇਰੇ ਕੋਲੇ ਆਉਂਗਾ, ਤੈਨੂੰ ਅੰਮ੍ਰਿਤ ਛਕਾਉਂਗਾ, ਤੇਰਾ ਕੇਸਰੀ ਚੋਲਾ ਪਾਉਂਗਾ, ਕਮਰ ਕਸਾ ਦੇਊਂਗਾ, ਕੇਸ ਕੀ ਬੰਨੂੰਗਾ, ਜੈਕਾਰਾ ਮਾਰ ਕੇ ਫਾਂਸੀ ਚੜ੍ਹ ਜਾ। ਅਸੀਂ ਫਾਂਸੀ ਤੋਂ ਨਹੀਂ ਡਰਦੇ। ਫਿਰ ਅਸੀਂ ਸਾਰਿਆਂ ਨੇ, ਗੁਰਦੀਪ ਸਿੰਘ ਜੀ ਬਠਿੰਡਾ ਬੈਠੇ ਨੇ, ਆ ਬਾਪੂ ਜੀ ਬੈਠੇ ਨੇ, ਅਸੀਂ ਆਖਿਆ ਤੈਨੂੰ ਚੈਲੰਜ ਕਰਦੇ ਆਂ। ਅਸੀਂ ਇਕੱਠ ਕੀਤਾ, ਕਿੱਥੇ ਕੀਤਾ? ਲੁਧਿਆਣੇ ਦੀ ਧਰਤੀ, ਸ਼ਹੀਦਾਂ ਦੇ ਗੁਰਦੁਆਰੇ। ਅਸੀਂ ਆਖਿਆ ਫਾਂਸੀ ਨੂੰ ਮਿਲਾਂਗੇ ਜ਼ਰੂਰ। 1 ਮਾਰਚ ਅਕਾਲ ਤਖਤ ਤੋਂ ਜੇਲ੍ਹ ਨੂੰ, 1 ਮਾਰਚ ਤਲਵੰਡੀ ਸਾਬੋ ਤੋਂ ਜੇਲ੍ਹ ਨੂੰ, 1 ਮਾਰਚ ਅਨੰਦਪੁਰ ਸਾਹਿਬ ਤੋਂ, ਤੇ ਅਗਲੇ ਦਿਨ ਫਾਂਸੀ ਰੁਕ ਗਈ ਆ। ਸਿੱਖ ਤਾਂ ਫਾਂਸੀ ਤੋਂ ਵੀ ਰੋਕ ਲੈਂਦੇ ਆ। ਪ੍ਰਾਚਾ ਸਾਹਿਬ ਨੇ ਬੜਾ ਸੋਹਣਾ ਦੱਸਿਆ, ਰੀਤੂ ਜੀ ਵੀ ਲੜਾਈ ਲੜ ਰਹੇ ਆ, ਆ ਸਾਰੇ ਸਿੰਘ ਲੜਾਈ ਲੜ ਰਹੇ ਆ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਧਰਨੇ ਵੀ ਲਾਉਣੇ ਆ, ਮੁਜ਼ਾਹਰੇ ਵੀ ਕਰਦੇ ਆ, ਸੜਕਾਂ ਜਾਮ ਵੀ ਕਰਦੇ ਆ, ਤੇ ਫਿਰ ਕਾਨੂੰਨੀ ਤੌਰ ਤੇ ਆਪਾਂ ਗਵਰਨਰ ਨੂੰ ਵੀ ਮਿਲੇ ਸੀ, ਆਪਾਂ ਭਾਈ ਗੁਰਮੀਤ ਸਿੰਘ ਨੂੰ ਲਿਆ ਲਿਆ। ਫਿਰ ਅਸੀਂ ਕੋਈ ਮਾੜੇ ਧੀੜੇ ਨਹੀਂ ਗਏ। 88 ਸਿੰਘ ਜੇਲ੍ਹਾਂ 'ਚ ਬੰਦ ਸੀਗੇ, ਹੁਣ ਰਹਿ ਗਏ ਆ 9 ਰਹਿ ਗਏ ਤੇ ਕੁਝ ਨਵੀਂ ਇਤਿਹਾਸ ਸਿਰਜਤਾ। ਅੱਜ ਇੰਡੀਅਨ ਸਟੇਟ ਨੂੰ ਦੱਸ ਦਿੱਤਾ ਕਿ ਕਿਸਾਨ ਵੀ ਇਕੱਠੇ ਆ, ਮਜ਼ਦੂਰ ਵੀ ਇਕੱਠੇ ਆ, ਨਿਹੰਗ ਸਿੰਘ ਇਕੱਠੇ ਆ, ਪੰਜ ਦੇ ਵਿੱਚ ਆਪਾਂ ਬੈਠੇ ਆ, ਤੇ ਫਿਰ ਭਾਈ ਆਪਾਂ ਜਿੱਤਾਂਗੇ ਜ਼ਰੂਰ। ਮੈਂ ਕਹਿਣਾ ਚਾਹਣਾ ਕਿ ਸਾਰੀਆਂ ਜਥੇਬੰਦੀਆਂ ਦੇ ਇੱਕ ਇੱਕ ਗੱਡੀ ਲੈ ਕੇ, ਮੇਰਾ ਸੁਝਾਅ ਹੈ, ਇੱਕ ਇੱਕ ਗੱਡੀ ਲੈ ਕੇ ਗੱਲ ਨੂੰ ਅੱਗੇ ਤੋਰੋ। ਇੱਕ ਇੱਕ ਗੱਡੀ ਨਿਹੰਗ ਸਿੰਘ ਜਥੇ 5 ਬੰਦੇ ਲੈ ਕੇ ਜਾਣ। ਅੱਜ ਘੱਟੋ ਘੱਟ 200 ਜਥੇਬੰਦੀ ਆਈ ਹੈ, ਤੇ ਫਿਰ ਭਾਈ ਦਿੱਲੀ ਨੂੰ ਆਪਾਂ ਕੂਚ ਕਰੀਏ ਤੇ ਕਹੀਏ ਅਮਿਤ ਸ਼ਾਹ ਹੋਮ ਮਿਨਿਸਟਰ ਨੂੰ ਕਿ ਤੁਸੀਂ ਸਾਡੇ, ਕਿਉਂਕਿ ਕਾਨੂੰਨ ਦੀ ਧਾਰਾ 60 ਦੇ ਮੁਤਾਬਕ ਹੋਮ ਮਿਨਿਸਟਰ ਛੱਡ ਸਕਦਾ ਹੈ, ਕਾਨੂੰਨ ਦੀ ਧਾਰਾ 172 ਦੇ ਤਹਿਤ ਇਹ ਸਾਡਾ ਹੋਮ ਮਿਨਿਸਟਰ ਬੰਦਿਆਂ ਨੂੰ ਰਿਹਾ ਕਰ ਸਕਦਾ, ਇਹ ਤੁਹਾਨੂੰ ਕਰਨੀ ਚਾਹੀਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ, ਫਤਿਹ ਬੁਲਾਉਣਾ ਕਿ ਆਪਾਂ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲੱਗੀਏ। ਸਾਡੇ ਨਾਲ ਗੁਰੂ ਹੈ ਤੇ ਉਹਨਾਂ ਨਾਲ ਦਿੱਲੀ ਹੈ। ਦਿੱਲੀ ਹਰੂਗੀ, ਗੁਰੂ ਜਿੱਤਾਂਗੇ। ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰੀਏ, ਜੇ ਉਹ ਸਿਰ ਵੱਢੇ ਤੋਂ ਲੜਾ ਸਕਦਾ ਹੈ, ਗੂੰਗਿਆਂ ਤੋਂ ਅਰਥ ਛਿਆਰ ਕਰਾ ਸਕਦਾ ਹੈ, 52 ਰਾਜਿਆਂ ਨੂੰ ਛੁਡਾ ਸਕਦਾ, ਤੇ ਇਹ ਤਾਂ ਭਾਈ ਕਰ ਹੀ ਦੇਣਾ। ਤੁਸੀਂ ਅਰਦਾਸਾਂ ਕੀਤੀਆਂ ਸੀ ਬਰਗਾੜੀ 'ਚ, ਨੰਗੇ ਕਰਤੇ ਕਿ ਨਹੀਂ ਮਹਾਰਾਜ ਨੇ? ਆਪਾਂ ਤਾਂ ਸਾਰਿਆਂ ਨੇ ਜ਼ੋਰ ਲਾ ਲਿਆ ਕਿ ਭਾਈ ਉਹਨੇ ਕੀਤਾ, ਉਹਨੇ ਕੀਤਾ, ਤੇ ਆਪਾਂ ਸੱਚੇ ਸੀ, ਗੁਰੂ ਸਾਹਿਬ ਨੇ ਨੰਗਾ ਕਰ ਦਿੱਤਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਦੇ, ਅਸੀਂ ਗੁਲਾਮ ਆ, ਨਾ ਸਾਡੇ ਕੋਲੇ ਰਾਜ ਹੈ, ਨਾ ਸਾਡੇ ਕੋਲੇ ਭਾਗ ਹੈ। ਇਹ ਸੱਚੇ ਪਾਤਸ਼ਾਹ ਕੌਮ ਇਕੱਠੀ ਆ ਤੇ ਸਾਨੂੰ ਇਨਸਾਫ ਦੇ ਤੇ ਸਾਨੂੰ ਆਜ਼ਾਦੀ ਬਣਾਓ ਤੇ ਚੜ੍ਹਦੀ ਕਲਾ ਚ ਰਹੀਏ। ਸਾਰੇ ਮਸਲਿਆਂ ਦੇ ਹੱਲ ਜੇ ਤੁਸੀਂ ਨਾ ਛੱਡੇ ਤੇ 2027 ਚ ਸਰਕਾਰੇ ਖਾਲਸਾ ਬਣਾ ਕੇ ਆਪਾਂ ਬੰਦੀ ਸਾਹਿਬ ਆਪਦੇ ਕਾਨੂੰਨ ਦੇ ਨਾਲ ਕਢਾ ਲਈਏ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਨੇ ਵੀ ਕਿਹਾ ਮੈਂ ਕੱਲ ਨੂੰ ਆਉਂਗਾ, ਉਹਨਾਂ ਦੀ ਵੀ ਹਾਜ਼ਰੀ ਲਾਉਣਾ ਹੈ। ਜਿਹੜਾ ਅਕਾਲੀ ਦਲ ਵਾਰਸ punjab ਦੇ, ਉਹਨਾਂ ਦੀ ਵੀ ਹਾਜ਼ਰੀ ਲਾਉਣਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।